ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਆਪਣੇ ਚੈਨਲ Guru Nanak ਸਟੋਰ Maisar khana ਤੋਂ ਤੁਹਾਡਾ। ਅੱਜ ਆਪਾਂ ਤੁਹਾਡੇ ਵਾਸਤੇ ਨਿਊ ਆਰਟੀਕਲ ਲੈ ਕੇ ਆਏ ਹਾਂ। ਜਿਹੜਾ ਆਰਟੀਕਲ ਆਪਣੇ ਕੋਲੇ ਅੱਜ ਆਇਆ ਹੈ, ਆਪਾਂ ਇਹ ਮੈਚਿੰਗ ਕੱਪੜੇ ਦੇ ਵਿੱਚ ਲੈ ਕੇ ਆਏ ਹਾਂ, ਟਿਸ਼ੂ ਸ਼ਿਮਰ ਦੇ ਵਿੱਚ ਲੈ ਕੇ ਆਏ ਹਾਂ। ਨਿਊ ਸਟੱਫ ਜਿਹੜਾ ਆਪਣੇ ਕੋਲੇ ਆਇਆ ਹੈ। ਤੇ ਆਪਾਂ ਲੋਕੇਸ਼ਨ ਜ਼ਰੂਰ ਦੱਸਦੇ ਹੁੰਦੇ ਹਾਂ, ਜਿਹੜੀ ਆਪਣੀ ਸ਼ਾਪ ਹੈ ਇਹ ਮੌੜ ਮੰਡੀ ਦੇ ਨਾਲ ਰਹਿ ਜਾਂਦਾ, Maisar khana ਪਿੰਡ, District Bathinda ਤੋਂ ਬਿਲੋਂਗ ਕਰਦੇ ਹਾਂ ਆਪਾਂ। ਤੇ ਆਪਣਾ ਜਿਹੜਾ ਪਿੰਡ Maisar khana, ਇਹ Bathinda ਮਾਨਸਾ ਰੋਡ ਦੇ ਉੱਤੇ ਰਹਿ ਜਾਂਦਾ ਹੈ, ਮੌੜ ਮੰਡੀ ਦੇ ਸੰਨ ਦੇ ਵਿੱਚ ਤੇ ਆਪਣਾ ਭਾਈ ਬਤੌਰ ਦੇ ਸੰਨ ਦੇ ਵਿੱਚ ਸਾਡਾ ਪਿੰਡ ਜਿਹੜਾ ਇਹ ਆ ਜਾਂਦਾ Maisar khana. ਤੇ ਇਹ ਆਪਣੀ ਲੋਕੇਸ਼ਨ ਸੀ। ਬਾਕੀ ਸਿਰੇ ਜਦੋਂ ਤੁਸੀਂ ਦੁਕਾਨ ਤੇ ਆਉਣਾ, ਆਪਾਂ ਨੰਬਰ ਨਾਲ ਦਿੰਦੇ ਹੁੰਦੇ ਆ ਸਕਰੀਨ ਦੇ ਉੱਤੇ। ਜੇ ਤੁਸੀਂ ਸਾਡੀ ਵੀਡੀਓ ਨੂੰ ਫਸਟ ਟਾਈਮ ਦੇਖ ਰਹੇ ਹੋ, ਪਹਿਲੀ ਵਾਰ ਦੇਖ ਰਹੇ ਹੋ, ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸਾਡੀਆਂ ਵੀਡੀਓ ਪੈਂਦੀਆਂ ਰਹਿੰਦੀਆਂ। ਤੇ ਇਸ ਤੋਂ ਬਾਅਦ ਆਪਣਾ ਆਨਲਾਈਨ ਦਾ ਕੰਮ ਜ਼ਰੂਰ ਹੁੰਦਾ। ਜੇ ਤੁਸੀਂ ਸਾਡੇ ਕੋਲੋਂ ਸੂਟ ਨੂੰ ਬਾਏ ਕਰਨਾ, ਘਰ ਬੈਠ ਕੇ ਵੀ ਕਰ ਸਕਦੇ ਹੋ, ਤੇ ਤੁਸੀਂ ਸਾਡੀ ਦੁਕਾਨ ਤੇ ਆਪਣੇ ਗੁਰੂ ਨਾਨਕ ਸਟੋਰ ਦੇ ਉੱਤੇ ਵਿਜ਼ਿਟ ਕਰਕੇ ਵੀ ਸੂਟ ਤੁਸੀਂ ਲੈ ਸਕਦੇ ਹੋ। ਆਪਣੇ ਕੋਲੇ ਬਹੁਤ ਸਾਰੀ ਵੈਰਾਈਟੀ ਹੁੰਦੀ ਹੈ। ਤੇ ਆਜੋ ਜੀ, ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਸਾਰੇ ਜਣੇ ਰਲ ਕੇ ਦੇਖਦੇ ਹਾਂ। ਅੱਜ ਮੇਰੇ ਕੋਲ ਨਿਊ ਆਰਟੀਕਲ ਹੈ ਜਿਹੜਾ ਆਪਾਂ ਲਾਂਚ ਕਰਾਂਗੇ। ਆਪਣੇ ਕੋਲੇ ਬਹੁਤ ਹੀ ਸੋਹਣਾ ਸਟਾਫ ਆਇਆ ਤੇ ਆਪਾਂ ਬਹੁਤ ਹੀ ਪੜਤੇ ਦੇ ਨਾਲ ਤੁਹਾਨੂੰ ਚੀਜ਼ ਦੇਣੀ ਹੈ। ਇੰਨੇ ਪੜਤੇ ਦੇ ਨਾਲ ਸੂਟ ਦੇਵਾਂਗੇ ਆਪਾਂ ਤੁਹਾਨੂੰ, ਅੱਧੇ ਰੇਟ ਦੇ ਉੱਤੇ ਜਿਹੜੇ ਸੂਟ ਅੱਜ ਵਾਲੇ ਦੇਵਾਂਗੇ। ਆਜੋ ਜੀ, ਵੀਡੀਓ ਕਰਦੇ ਹਾਂ ਸ਼ੁਰੂ ਤੇ ਸਾਰੇ ਜਣੇ ਆਪਾਂ ਰਲ ਕੇ ਦੇਖਦੇ ਹਾਂ। ਅੱਜ ਦਾ ਸਟਾਫ ਆਪਣੇ ਕੋਲੇ ਨਿਊ ਆਇਆ, ਆਪਾਂ ਸ਼ਿਮਰ ਦੇ ਉੱਤੇ ਲੈ ਕੇ ਆਏ ਹਾਂ, ਟਾਈ ਐਂਡ ਡਾਈ ਵਾਲੀ ਟਿਸ਼ੂ ਸ਼ਿਮਰ ਹੈ। ਤੁਸੀਂ ਟਿਸ਼ੂ ਸ਼ਿਮਰ ਦਾ ਕੱਪੜਾ ਦੇਖਿਆ ਹੀ ਹੋਣਾ, ਬਹੁਤ ਹੀ ਸੋਹਣਾ ਕੱਪੜਾ ਜਿਹੜਾ ਆਪਾਂ ਅੱਜ ਲਾਂਚ ਕਰਿਆ। ਇਹ ਕੱਪੜਾ ਬਹੁਤ ਹੀ ਵਧੀਆ ਹੈ। ਇਹਦੇ ਰੇਟ ਮਾਰਕੀਟਾਂ ਦੇ ਵਿੱਚ ਬਹੁਤ ਜ਼ਿਆਦੇ ਨੇ। ਆਪਾਂ ਕੋਈ ਇਹਨੂੰ 1500 ਦਾ ਸੇਲ ਕਰਦਾ, ਕੋਈ ਇਹਨੂੰ 2000 ਦਾ ਸੂਟ ਨੂੰ ਜਿਹੜਾ ਹੈਗਾ ਸੇਲ ਕਰਦਾ। ਤੇ ਆਪਾਂ ਤੁਹਾਨੂੰ ਬਹੁਤ ਪੜਤੇ ਨਾਲ ਸੂਟ ਦਿਆਂਗੇ। ਆਪਾਂ ਸਿਰਫ ਸੂਟ ਦਿਆਂਗੇ ਤੁਹਾਨੂੰ 750 ਰੁਪਏ ਦਾ ਇੱਕ ਸੂਟ, ਤੇ ਦੋ ਸੂਟ ਤੁਹਾਨੂੰ ਦਿਆਂਗੇ 1500 ਦੇ। ਇਹਦੇ ਨਾਲ ਜਿਹੜਾ ਕੱਪੜਾ ਦਿਆਂਗੇ ਸਲਵਾਰ ਦਾ, ਆਪਾਂ ਮਸਲੀਨ ਦਾ ਤੁਹਾਨੂੰ ਲਾਈਨਿੰਗ ਵਾਲਾ ਕੱਪੜਾ ਦੇਵਾਂਗੇ, ਬਹੁਤ ਹੀ ਸੋਹਣਾ। ਇਹਦੇ ਜਿਹੜੇ ਕੱਪੜੇ ਦੇ ਉੱਤੇ ਤੁਸੀਂ ਫੀਲ ਕਰ ਸਕਦੇ ਹੋ, ਪਿਓਰ ਮਸਲੀਨ ਦਾ ਕੱਪੜਾ ਹੈ ਤੇ ਲਾਈਨਿੰਗ ਇਹਦੇ ਉੱਤੇ ਬਿਲਕੁਲ ਨਹੀਂ ਲੱਗਦੀ। 2.5-2.5 ਮੀਟਰ ਦੀ ਆਪਾਂ ਕੱਟ ਦਿਆਂਗੇ, 2.5 ਮੀਟਰ ਦੀ ਆਪਾਂ ਤੁਹਾਨੂੰ ਸਲਵਾਰ ਦਿਆਂਗੇ, 2.5 ਮੀਟਰ ਦੀ ਆਪਾਂ ਤੁਹਾਨੂੰ ਸ਼ਰਟ ਦਿਆਂਗੇ। ਟਿਸ਼ੂ ਸ਼ਿਮਰ ਦੇ ਵਿੱਚ ਆ ਗਿਆ। ਇਹਦੇ ਤੁਸੀਂ colour tie and dye the suit ਹੈ ਇਹ, ਜਿਵੇਂ ਸ਼ਰਟ ਹੈਗੀ ਹੈ, ਟਾਈ ਐਂਡ ਡਾਈ the stuff ਹੈ ਜਿਹੜਾ ਬਹੁਤ ਹੀ ਸੋਹਣਾ। ਤੇ ਆਪਾਂ ਸੂਟ ਦਿਆਂਗੇ ਤੁਹਾਨੂੰ ਸਿਰਫ ਤੇ ਸਿਰਫ 750 ਰੁਪਏ ਦਾ ਸੂਟ ਦਿਆਂਗੇ। ਬਹੁਤ ਹੀ ਸੋਹਣਾ ਆਰਟੀਕਲ ਹੈ ਇਹ। ਤੇ ਇਹ ਪਾਰਟੀ ਵੀਅਰ ਸੂਟ ਨੇਗੇ, ਤੁਸੀਂ ਇਹਦੇ ਤੇ ਵਰਕ ਵੀ ਕਰਾ ਸਕਦੇ ਹੋਗੇ। ਤੁਸੀਂ ਇਹਨੂੰ ਵੈਸੇ ਵੀ ਸਾਡੇ ਕੋਲੋਂ 5 ਮੀਟਰ ਦੀ ਕੱਟ ਦੇ ਵਿੱਚ ਲੈ ਸਕਦੇ ਹੋ। 2.5 ਮੀਟਰ ਸਲਵਾਰ ਤੇ 2.5 ਮੀਟਰ ਸ਼ਰਟ ਦਾ ਕੱਪੜਾ, ਸਿਰਫ ਰੇਂਜ ਹੈਗੀ ਹੈ 750 ਰੁਪਿਆ। ਪਹਿਲਾ ਕਲਰ ਜਿਹੜਾ ਆਪਾਂ ਤੁਹਾਨੂੰ ਦਿਆਂਗੇ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਕਲਰ ਹੈ ਇਹ। ਮਹਿੰਦੀ ਟੋਨ ਦੇ ਵਿੱਚ ਹੈ, ਮਹਿੰਦੀ ਸਲਵਾਰ ਦੇ ਨਾਲ ਹੈ। ਸ਼ਾਈਨਿੰਗ ਇਹਦੀ ਬਹੁਤ ਹੀ ਹੈ, ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਸਟਾਫ ਹੈ ਇਹ। ਤੇ ਇਹ 1500 ਵਾਲਾ ਸੂਟ ਮਾਰਕੀਟ ਦੇ ਵਿੱਚ ਸੇਲ ਹੋਣ ਵਾਲਾ, ਸਿਰਫ ਆਪਾਂ 750 ਦੇ ਵਿੱਚ ਤੁਹਾਨੂੰ ਸੂਟ ਦਿਆਂਗੇ। ਪਹਿਲਾ ਕਲਰ ਜਿਹੜਾ ਹੈਗਾ ਸੀ, ਇਹ ਮਹਿੰਦੀ ਕਲਰ ਦੇ ਵਿੱਚ ਸੀ। ਦੂਸਰਾ ਕਲਰ ਮੈਂ ਤੁਹਾਨੂੰ ਦਿਖਾਉਣੀ ਆ। ਆ ਲੈ ਗੁਰਜੀਤ, ਨਾਲ ਦੇ ਨਾਲ ਚੈੱਕ ਕਰੀ, ਤੈਅ ਕਰੀਏ ਜੀ। ਆ ਲਓ ਜੀ, ਅਗਲਾ ਕਲਰ ਮੈਂ ਤੁਹਾਨੂੰ ਦਿਖਾਉਣੀ ਆ। ਇਹ ਆ ਗਿਆ ਮਸਟਰਡ ਸਲਵਾਰ ਦੇ ਨਾਲ।
ਆਹ ਲਓ ਜੀ, ਲੈਮਨ ਕਲਰ ਦੀ, ਮਸਟਰਡ ਕਲਰ ਦੀ ਆਪਾਂ ਤੁਹਾਨੂੰ ਸਲਵਾਰ ਦੇਵਾਂਗੇ, 2.5 ਮੀਟਰ ਦੇ ਕੱਟ ਦੇ ਵਿੱਚ ਦੇਵਾਂਗੇ ਤੇ ਸ਼ਰਟ ਪੀਸ ਆਪਾਂ 2.5 ਮੀਟਰ ਦੇ ਵਿੱਚ ਦੇਵਾਂਗੇ ਤੁਹਾਨੂੰ। ਸਾਰੇ ਸੂਟ ਇਹ ਪਾਰਟੀ ਵੀਅਰ ਨੇ, ਰੇਟ ਆਪਣੇ ਕੋਲੇ ਬਹੁਤ ਹੀ ਘੱਟ ਨੇ ਇਹਨਾਂ ਦੇ। ਸਾਰਾ ਟਾਈ ਐਂਡ ਡਾਈ ਦਾ ਸਟੱਫ ਹੈ ਤੇ ਸ਼ਾਈਨਿੰਗ ਵਾਲਾ ਸੂਟ ਹੈ। ਵਿਆਹ ਪਾਰਟੀ ਤੁਸੀਂ ਜਿਵੇਂ ਜਾਗੋ ਵਗੈਰਾ ਤੇ ਤਿਆਰ ਕਰਕੇ ਜਿਵੇਂ ਮਰਜ਼ੀ ਪਾ ਸਕਦੇ ਹੋ। ਦੁਪੱਟਾ ਜਿਹੜਾ ਹੈਗਾ ਤੁਸੀਂ ਆਪਦੀ ਮਰਜ਼ੀ ਨਾਲ ਲਗਾਓਗੇ, ਕਿਹੋ ਜਿਹਾ ਮਰਜ਼ੀ ਡਾਈ ਕਰਾ ਕੇ ਦੁਪੱਟਾ ਲਾਓ, ਟਾਈ ਐਂਡ ਡਾਈ ਦਾ ਲਾਓ, ਕਿਸੇ ਵੀ ਕਿਸਮ ਦਾ ਲਾਓ। ਆਪਾਂ ਸਿਰਫ ਰੇਂਜ ਤੁਹਾਨੂੰ ਦੇਣੀ ਹੈ 750 ਰੁਪਿਆ। ਆਫਰ ਦੇ ਵਿੱਚ ਸੂਟ ਨੇ, ਸਸਤੇ ਆਪਾਂ ਤੁਹਾਨੂੰ ਬਹੁਤ ਦੇਣੇ ਨੇ। ਤਾਂ ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਭੇਜ ਕੇ ਸਾਡੇ ਕੋਲੋਂ ਸੂਟ ਬਾਈ ਕਰ ਲੈਣੇ ਨੇ। ਇੱਕ ਸੂਟ ਮੰਗਾਓ, ਦੋ ਸੂਟ ਮੰਗਾਓ, ਕਿਉਂਕਿ ਬਹੁਤ ਪੜਤ ਦੇ ਵਿੱਚ ਨੇਗੇ। ਤੇ ਆਹ ਲਓ ਜੀ, ਇਹਦਾ ਜਿਹੜਾ ਦੂਸਰਾ ਕਲਰ ਸੀਗਾ ਮਸਟਰਡ ਸ਼ੇਡ ਦੇ ਵਿੱਚ ਸੀਗਾ। ਇਸ ਤੋਂ ਬਾਅਦ ਆਪਾਂ ਇਹਦਾ ਅਗਲਾ ਕਲਰ ਤੁਹਾਨੂੰ ਦਿਖਾਉਂਦੇ ਆ। ਆਹ ਲਓ ਜੀ, ਇਹ ਪਰਪਲ ਸ਼ੇਡ ਦੇ ਵਿੱਚ ਆ ਗਿਆ। ਆਹ ਲੈ ਪੰਨੀ ਲੈ ਲਈ ਨਾਲ ਦੀ ਨਾਲ। ਆਹ ਲਓ ਜੀ, ਇਹ ਜਿਹੜਾ ਆਪਾਂ ਤੁਹਾਨੂੰ ਆਹ ਵਾਲਾ ਕਲਰ, ਇਹ ਬਹੁਤਾ ਅੱਖਾਂ 'ਚ ਵੱਜਣ ਵਾਲਾ ਕਲਰ ਹੈ ਨਹੀਂਗਾ, ਜ਼ਿਆਦਾ ਡਾਰਕ ਪਰਪਲ ਨਹੀਂ ਹੈਗਾ ਵੀ ਤੁਹਾਨੂੰ ਬਹੁਤ ਹੀ ਭੈੜਾ ਲੱਗੇ, ਤੇ ਬਹੁਤ ਹੀ ਸੋਹਣਾ ਕਿਊਟ ਕਲਰ ਆ ਇਹ। ਤੇ ਸ਼ਰਟ ਪੀਸ ਤੁਸੀਂ ਬਹੁਤ ਸੋਹਣਾ ਸ਼ਾਈਨਿੰਗ ਦੇ ਨਾਲ ਤੁਸੀਂ ਇਹ ਤੇ ਵਰਕ ਵੀ ਕਰਾ ਸਕਦੇ ਹੋ, ਤੁਸੀਂ ਸੂਟ ਨੂੰ ਐਵੇਂ ਵੀ ਤਿਆਰ ਕਰ ਸਕਦੇ ਹੋ ਤੇ ਬਹੁਤ ਹੀ ਸੋਹਣਾ ਸੂਟ ਲੱਗੂਗਾ। ਤੇ ਰੇਂਜ ਅੱਜ ਸਾਡੀ ਅੱਧੇ ਰੇਟ ਤੇ ਆਪਾਂ ਸੂਟ ਜਿਹੜੇ ਹੈਗੇ ਆ ਤੁਹਾਨੂੰ ਪ੍ਰੋਵਾਈਡ ਕਰਾਉਣੇ ਆ। 1500 ਵਾਲਾ ਸੂਟ ਸਿਰਫ ਦੇਣਾ 750 ਦੇ ਵਿੱਚ। ਇਹ ਤੁਹਾਨੂੰ ਕਿੱਥੋਂ ਮਿਲਣਾ ਹੈ? Guru Nanak store, Maisar Khana, district Bathinda. ਆਪਣੀ ਜਿਹੜੀ ਸ਼ਾਪ ਹੈ Bathinda ਮਾਨਸਾ ਰੋਡ ਦੇ ਉੱਤੇ, ਆਪਣਾ ਜਿਹੜਾ ਗੁਰੂ ਨਾਨਕ ਸਟੋਰ ਹੈ ਆਪਣਾ Bathinda ਮਾਨਸਾ ਰੋਡ ਦੇ ਉੱਤੇ ਹੈ। ਤੁਸੀਂ ਸਾਡੀ ਸ਼ਾਪ ਦੇ ਉੱਤੇ ਵਿਜ਼ਿਟ ਕਰਕੇ ਵੀ ਸੂਟ ਲੈ ਸਕਦੇ ਹੋ। ਆਹ ਲਓ ਜੀ, ਜਿਹੜਾ ਇਹ ਤੀਸਰਾ ਕਲਰ ਆਪਣੇ ਕੋਲੇ ਆਇਆ ਸੀ, ਇਹ ਪਰਪਲ ਵਾਲਾ ਕਲਰ ਹੈ ਤੇ ਸਾਰੇ ਕਲਰ ਅੱਜ ਬਹੁਤ ਸੋਹਣੇ ਦੇਣੇ ਆ ਤੁਹਾਨੂੰ। ਆਹ ਲਓ ਜੀ, ਇਸ ਤੋਂ ਬਾਅਦ ਇਹਦੇ ਵਿੱਚ ਆਪਣਾ ਲਾਸਟ ਵਾਲਾ ਫੋਰਥ ਕਲਰ ਆ ਗਿਆ। ਆਹ ਲਓ ਜੀ, ਇਹ ਆ ਗਿਆ ਪੀਚ ਗਾਜਰੀ ਦੀ ਸਲਵਾਰ ਦੇ ਨਾਲ। ਇਹਦਾ ਕੰਟਰਾਸਟ ਕੰਬੋ ਵੀ ਬਹੁਤ ਸੋਹਣਾ। ਆਪਾਂ 2.5 ਮੀਟਰ ਦੀ ਤੁਹਾਨੂੰ ਸਲਵਾਰ ਦੇ ਨਾਲ ਦੇਵਾਂਗੇ ਤੇ 2.5 ਮੀਟਰ ਦੀ ਤੁਹਾਨੂੰ ਸ਼ਰਟ ਦੇਵਾਂਗੇ, 5 ਮੀਟਰ ਸਿਰਫ ਸੂਟ ਦੇਵਾਂਗੇ। ਇਹ ਆ ਲਓ ਜੀ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਸਾਰੇ ਸੂਟ ਜਿਹੜੇ ਇਹ ਟਾਈ ਐਂਡ ਡਾਈ ਵਾਲੇ ਨੇ, ਬਹੁਤ ਹੀ ਸੋਹਣਾ ਸਟੱਫ ਹੈ। ਟਿਸ਼ੂ ਸ਼ਿਮਰ ਦੇ ਵਿੱਚ ਤੁਸੀਂ ਪਹਿਲੀ ਵਾਰ ਕੱਪੜਾ ਦੇਖ ਰਹੇ ਹੋਵੋਗੇ, ਪ੍ਰਿੰਟ ਦੇ ਵਿੱਚ ਆਇਆ। ਪਹਿਲਾਂ ਇਹ ਵਿਸਕੋਸ ਔਰਗੈਂਜਾ ਦੇ ਵਿੱਚ ਆਉਂਦਾ ਹੁੰਦਾ ਸੀ, ਇਹ ਵਾਲਾ ਕੱਪੜਾ ਪਹਿਲੀ ਵਾਰ ਟਿਸ਼ੂ ਸ਼ਿਮਰ ਦੇ ਵਿੱਚ ਆਇਆ। ਤੇ ਆਹ ਲਓ ਜੀ, ਇਹਦੇ ਸਕਰੀਨਸ਼ਾਟ ਲਈ ਜਾਓ। ਇਸੇ ਨੰਬਰ ਤੇ ਤੁਸੀਂ ਸਾਨੂੰ, ਸਾਡਾ WhatsApp ਚੱਲਦਾ, ਇਸੇ ਨੰਬਰ ਤੇ ਤੁਸੀਂ ਸਾਨੂੰ ਪਿਕ ਭੇਜ ਕੇ ਸੂਟ ਨੂੰ ਬਾਈ ਕਰ ਸਕਦੇ ਹੋ। ਜਿਹੜੀ ਪੇਮੈਂਟ ਅਸੀਂ ਲੈਂਦੇ ਹਾਂ, ਤੁਸੀਂ ਕਿਸੇ ਮੈਥਡ ਨਾਲ ਮਰਜ਼ੀ ਕਰ ਸਕਦੇ ਹੋ। ਅਸੀਂ ਆਨਲਾਈਨ ਪੇਮੈਂਟ ਲੈਂਦੇ ਹਾਂ, ਗੂਗਲ ਪੇ ਵੀ ਕਰ ਸਕਦੇ ਹੋ, paytm ਕਰ ਸਕਦੇ ਹੋ ਤੇ ਕਿਸੇ ਬੈਂਕ ਖਾਤੇ ਰਾਹੀਂ ਵੀ ਟ੍ਰਾਂਸਫਰ ਕਰ ਸਕਦੇ ਹੋ। ਜਿਹੜਾ ਅਸੀਂ COD ਵਾਲਾ ਨਹੀਂ ਕੰਮ ਕਰਦੇ, ਜਿਹੜੀ ਸਾਡੀ ਪੇਮੈਂਟ ਆ ਉਹ ਅਸੀਂ ਪਹਿਲਾਂ ਲੈਂਦੇ ਹਾਂ।
ਆਹ ਲਓ ਜੀ, ਇਹਦੇ ਵਿੱਚ ਆਪਣੇ ਚਾਰ ਕਲਰ ਆਏ ਸੀਗੇ, ਚਾਰੇ ਕਲਰ ਬਹੁਤ ਹੀ ਸੋਹਣੇ ਸੀ। ਇਸ ਤੋਂ ਬਾਅਦ ਮੈਂ ਅਗਲਾ ਫਲਾਵਰ ਵਾਲਾ ਡਿਜ਼ਾਈਨ ਲੈ ਕੇ ਆਈ ਹਾਂ। ਉਧਰ ਦੀ ਆ ਜਾ ਪਰਲੇ ਪਾਸੇ ਦੀ। ਇਹਦੇ ਵਿੱਚ ਮੈਂ ਇਹ ਚਾਰ ਕਲਰ ਸੀ, ਚਾਰੇ ਕਲਰ ਬਹੁਤ ਸੋਹਣੇ ਸੀਗੇ। ਸਿੱਪੂ ਹੈ। ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਫਲਾਵਰ ਵਾਲਾ ਡਿਜ਼ਾਈਨ। ਇਹ ਡਿਜ਼ਾਈਨ ਵੀ ਬਹੁਤ ਹੀ ਸੋਹਣਾ ਹੈ ਤੇ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ। ਬਹੁਤ ਸੋਹਣਾ ਡਿਜ਼ਾਈਨ ਹੈ ਤੇ 1500 ਵਾਲਾ ਸੂਟ ਸਿਰਫ ਤੁਹਾਨੂੰ ਮਿਲਣਾ ਅੱਜ ਗੁਰੂ ਨਾਨਕ ਸਟੋਰ ਤੋਂ 750 ਦਾ। ਤੇ ਚਾਰ ਚਾਰ ਇੱਕ ਕਲਰ ਦੇ ਵਿੱਚ ਤੁਹਾਨੂੰ ਚਾਰ ਚਾਰ ਸੂਟ ਨੇ। ਤੁਸੀਂ ਸਾਡੇ ਕੋਲੋਂ ਦੋ ਦੋ ਸੂਟ ਨੇ ਜਿਹੜੇ ਬਾਈ ਕਰ ਸਕਦੇ ਹੋ, ਇੱਕ ਸੂਟ ਬਾਈ ਕਰ ਸਕਦੇ ਹੋ, ਚਾਰ ਸੂਟ ਤੁਸੀਂ ਸਾਡੇ ਕੋਲੋਂ ਇੱਕ ਕਲਰ ਦੇ ਵਿੱਚ ਵੀ ਲੈ ਸਕਦੇ ਹੋ। ਆਹ ਲਓ ਜੀ, ਪਹਿਲਾ ਫਲਾਵਰ ਦੇ ਵਾਲੇ ਦੇ ਵਿੱਚ ਆਪਾਂ ਤੁਹਾਨੂੰ ਦਿਆਂਗੇ ਮਸਲੀਨ ਦੀ ਬਾਟਮ ਹੈ। ਕੱਪੜਾ ਜਿਹੜਾ ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਕੰਫਰਟੇਬਲ ਕੱਪੜਾ ਹੈ। ਕੱਪੜਾ ਬਹੁਤ ਹੀ ਸੋਹਣਾ, ਹੈਵੀ ਕੁਆਲਿਟੀ ਦਾ ਕੱਪੜਾ ਹੈ ਆਪਣੇ ਕੋਲੇ। ਜਿਹੜਾ ਕੱਪੜਾ ਇਹ ਤੁਸੀਂ ਸਮਝੋਗੇ ਵੀ ਘੱਟ ਰੇਟ ਦੇ ਵਿੱਚ ਹੈ, ਕੱਪੜਾ ਕਿਵੇਂ ਦਾ ਹੋਊਗਾ। ਕੱਪੜਾ ਬਹੁਤ ਹੀ ਸੋਹਣਾ, ਜਦੋਂ ਤੁਹਾਡੇ ਕੋਲੇ ਆਊਗਾ ਤੁਹਾਨੂੰ ਆਪ ਹੀ ਪਤਾ ਲੱਗੂ, ਕੋਲੇ ਹੋਵੋ ਤਾਂ ਫੀਲ ਕਰਕੇ ਪਤਾ ਲੱਗ ਜੂ। ਪਹਿਲਾ ਫਰੋਜੀ ਕਲਰ ਦੇ ਵਿੱਚ ਹੈ ਤੇ ਇਹਦੀ ਸ਼ਰਟ ਪੀਸ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸ਼ਰਟ ਪੀਸ ਹੈ ਇਹਦਾ। ਆਹ ਲਓ ਜੀ, ਇਹ ਪਹਿਲਾ ਕਲਰ ਸੀਗਾ ਫਰੋਜੀ ਦੇ ਵਿੱਚ। ਇਸ ਤੋਂ ਬਾਅਦ ਆਪਣਾ ਦੂਸਰਾ ਕਲਰ ਆ ਗਿਆ। ਆਹ ਲਓ ਜੀ, ਨੇਵੀ ਕਲਰ ਦੇ ਵਿੱਚ। ਕਲਰ ਆਪਾਂ ਸਾਰੇ ਬਹੁਤ ਹੀ ਸੋਹਣੇ ਦੇਵਾਂਗੇ। ਆਹ ਲਓ ਜੀ, ਸਲਵਾਰ 'ਚ ਵੀ ਬਹੁਤ ਹੀ ਸ਼ਾਈਨਿੰਗ ਹੈ ਤੇ ਸ਼ਰਟ ਵੀ ਬਹੁਤ ਹੀ ਸ਼ਾਈਨਿੰਗ ਵਾਲੀ ਹੈ ਤੇ ਰੇਂਜ ਆਪਣੇ ਬਹੁਤ ਘੱਟ ਨੇ ਅੱਜ। ਆਹ ਲਓ ਜੀ, ਸ਼ਰਟ ਪੀਸ ਤੁਸੀਂ ਮੈਚਿੰਗ ਬਹੁਤ ਹੀ ਸੋਹਣੀ ਹੈ, ਤੁਸੀਂ ਕਲੋਜ਼ ਤੋਂ ਦੇਖ ਸਕਦੇ ਹੋ, ਕਿਉਂਕਿ ਤੁਹਾਨੂੰ ਸਕਰੀਨਸ਼ਾਟ ਲੈਣਾ ਜਿਹੜਾ ਸੌਖਾ ਹੋ ਜਾਊਗਾ। ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਸੂਟ ਨੂੰ ਬੁੱਕ ਕਰ ਸਕਦੇ ਹੋ। 2.5-2.5 ਮੀਟਰ ਦੀ ਕੱਟ ਦੇ ਵਿੱਚ ਆਪਾਂ ਤੁਹਾਨੂੰ ਸੂਟ ਦਿਆਂਗੇ। ਬਹੁਤ ਹੀ ਪਿਆਰੇ ਸੂਟ ਨੇ ਅੱਜ ਦੇ। ਆਹ ਲਓ ਜੀ, ਇਸ ਤੋਂ ਬਾਅਦ ਆਪਾਂ ਰਸਟ ਕਲਰ ਲੈ ਕੇ ਆਏ ਹਾਂ, ਬਹੁਤ ਪਿਆਰਾ। ਆਹ ਕਲਰ ਬਹੁਤ ਹੀ ਸੋਹਣਾ ਹੈ, ਬਹੁਤ ਹੀ ਟ੍ਰੈਂਡ ਦੇ ਵਿੱਚ ਹੈ। ਆਹ ਲਓ ਜੀ, ਲਾਈਨਾਂ ਜਿਹੀਆਂ ਤੁਹਾਨੂੰ ਕਲੋਜ਼ ਤੋਂ ਦਿਸਣਗੀਆਂ ਹੋਣਗੀਆਂ, ਬਹੁਤ ਹੀ ਸੋਹਣੀਆਂ ਲਾਈਨਾਂ ਬਣੀਆਂ ਹੋਈਆਂ ਸਲਵਾਰ ਦੇ ਵਿੱਚ ਤੇ ਬਹੁਤ ਹੀ ਵਧੀਆ ਅੱਛੀ ਕੁਆਲਿਟੀ ਦਾ ਸੂਟ ਹੈ। ਤੇ ਰੇਂਜ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਅੱਜ 1500 ਵਾਲੇ ਦੀ ਅੱਧਾ ਰੇਟ ਤੇ ਤੁਹਾਨੂੰ ਸੂਟ ਜਿਹੜੇ ਆਪਾਂ ਪ੍ਰੋਵਾਈਡ ਕਰਾਵਾਂਗੇ, ਸਿਰਫ 750 ਦਾ ਸੂਟ ਆਪਾਂ ਦੇਵਾਂਗੇ ਗੁਰੂ ਨਾਨਕ ਸਟੋਰ ਤੋਂ। ਤੇ ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣੇ ਹੈ। ਮੈਚਿੰਗਾਂ ਜਿਹੜੀਆਂ ਆਪਾਂ ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀਆਂ ਮੈਚਿੰਗਾਂ ਨੇ। ਸਕਰੀਨਸ਼ਾਟ ਲੈ ਕੇ ਤੁਸੀਂ ਇਸੇ ਨੰਬਰ ਦੇ ਉੱਤੇ ਭੇਜਣਾ। ਇਸ ਤੋਂ ਬਾਅਦ ਆਪਣੇ ਕੋਲ ਇੱਕ ਕਲਰ ਲਾਸਟ ਵਾਲਾ ਰਹਿ ਗਿਆ। ਆਹ ਲਓ ਜੀ, ਇਹਨੂੰ ਕਲਰ ਨੂੰ ਆਪਾਂ ਰੈੱਡ ਨਹੀਂ ਕਹਿ ਸਕਦੇ ਕਿਉਂਕਿ ਰੈੱਡ ਕਲਰ ਹੈ ਨਹੀਂ, ਇਹ ਬਹੁਤ ਹੀ ਸੋਹਣਾ ਕਲਰ ਹੈ ਇਹ। ਆਹ ਲਓ ਜੀ ਸਲਵਾਰ, ਤੇ ਇਹ ਡਾਰਕ ਗਾਜਰੀ ਦੇ ਵਿੱਚ ਆ ਗਿਆ, ਡਾਰਕ ਗਾਜਰੀ ਕਲਰ ਹੈ ਇਹ। ਆਹ ਲਓ ਜੀ, ਡਾਰਕ ਗਾਜਰੀ ਕਲਰ ਦੇ ਵਿੱਚ ਆ ਗਿਆ ਤੇ ਤੁਸੀਂ ਸੂਟ ਨੂੰ ਦੇਖ ਸਕਦੇ ਹੋ, ਮੈਚਿੰਗ ਜਿਹੜੀ ਹੈਗੀ ਹੈ ਬਹੁਤ ਪਿਆਰੀ ਹੈ। ਆਹ ਲਓ ਜੀ, ਅੱਜ ਦੇ ਸੂਟ ਆਪਾਂ ਟਿਸ਼ੂ ਸ਼ਿਮਰ ਦੇ ਵਿੱਚ ਤੁਹਾਨੂੰ ਦਿਖਾਏ ਸੀ। ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਸੋਹਣਾ ਜਿਹਾ ਕਮੈਂਟ ਕਰਨਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।